ਲਓ ਵੀ ਮਿੱਤਰੋ, ਜਿਵੇਂ ਜਿਵੇਂ ਝੋਨਾ ਨੇੜੇ ਆਈ ਜਾਂਦਾ ਨਾ, ਤੇ ਉਵੇਂ ਉਵੇਂ ਤੁਹਾਨੂੰ ਬਬਲਾ ਯਾਦ ਆਊਗਾ। ਕਿਉਂ ਵੀ ਬਬਲਿਆ?
ਕੀ ਹਾਲ ਆ ਬਾਈ ਜੀ?
ਠੀਕ ਠਾਕ ਹੈ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਓਕੇ ਦੀ ਰਿਪੋਰਟ ਹੈ ਜਮਾ। ਮੈਂ ਕਿਹਾ ਜਿਵੇਂ ਜਿਵੇਂ ਝੋਨਾ ਮੁੰਜਰਾ ਕੱਢੂਗਾ, ਤੁਹਾਨੂੰ ਬਬਲਾ ਯਾਦ ਆਊਗਾ, ਹਨਾ? ਹਨਾ?
ਹਾਂਜੀ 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 ਹਾਂਜੀ।
ਤੇ ਆਹ ਇੱਕ ਰੰਗ ਹੀ ਅਲੱਗ ਹੀ ਰੰਗ ਲਿਆਂਦਾ ਯਾਰ, ਹਨਾ?
ਇਹ ਹਾਂਜੀ ਹਾਂਜੀ ਬਹੁਤ ਸੋਹਣਾ ਰੰਗ ਲੱਗਿਆ ਜੀ, ਪਹਿਲੀ ਵਾਰੀ ਕੀਤਾ ਮੈਂ ਵੀ ਟਰਾਲੀ ਤੇ।
ਹੂੰ, ਮੈਂ ਵੀ ਤੈਨੂੰ ਆ ਤਾਂ ਹੀ ਲੱਗ ਇਹ ਜੌਂਡੀਅਰ ਦਾ ਕੰਟਰਾਸਟ ਜਿਹਾ ਬਣ ਗਿਆ, ਹਨਾ?
ਇਹ ਫੌਜੀ ਕਲਰ ਆ ਗਿਆ ਜੀ ਜਿਆਦੇ, ਫੌਜੀ ਕਲਰ ਆ।
ਹਾਂ, ਵੈਸੇ ਆਰਮੀ ਆ ਗਿਆ, ਹਾਂ, ਹਨਾ?
ਹਾਂਜੀ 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 ਵੀਰੇ।
ਹੂੰ, ਤੇ ਕੀ ਹਿਸਾਬ ਕਿਤਾਬ ਆ ਫਿਰ ਆਪਣੀ ਇਸ ਟਰਾਲੀ ਦਾ? ਇੱਥੋਂ ਸ਼ੁਰੂ ਹੋ ਜੀ, ਇੱਥੋਂ ਹੋਈ ਹੁੱਕ ਤੋਂ, ਪਹਿਲਾਂ ਇੱਥੋਂ ਕਰ।
ਇਹ ਵੀਰ ਜੀ ਇਹ ਜਿਵੇਂ ਕਿ ਆਪਣੀਆਂ ਪਹਿਲੀਆਂ ਟਰਾਲੀਆਂ ਹੁੰਦੀਆਂ ਡਬਲ ਗਾਟੇ ਦੇ ਵਿੱਚ ਆ ਗਈ, ਠੀਕ ਆ।
ਹੂੰ ਹੂੰ ਅੱਛਾ।
ਆਪਣੇ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਵੀ ਆਪਾਂ ਡਬਲ ਗਾਟੇ ਦੇ ਵਿੱਚ ਹੀ ਕਰਨੇ ਤੇ ਲੌਕ ਲੱਗਣ ਵਾਲਾ ਸਿਸਟਮ ਵੀ ਆਪਾਂ ਲਾਜ਼ਮੀ ਲਾਉਣੇ ਆ।
ਹੂੰ, ਅੱਛਾ, ਇਹ ਵਧੀਆ ਚੀਜ਼ ਹੈ, ਹਨਾ?
ਹਾਂਜੀ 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 ਡਬਲ ਗਾਟੇ ਦੇ ਵਿੱਚ ਇਹ ਬਾਈ ਜੀ ਅੱਠ ਤਿੰਨ ਦੀ ਚਾਸੀ ਹੁੰਦੀ ਆ, ਆਪਾਂ ਅੱਠ ਤਿੰਨ ਦੀ ਥੱਲੇ ਸਪੋਰਟ ਦੇ ਦਿੰਦੇ ਆ, ਡਬਲ ਸਪੋਰਟ ਦੇ ਦਿੰਦੇ ਆ, ਦੁੱਗਣੀ ਸਪੋਰਟ ਦੇ ਦਿੰਦੇ ਆ।
ਅੱਛਾ, ਡਬਲ ਡਬਲ ਮਜ਼ਬੂਤੀ ਹੋਈ ਦੀ ਹੈ। ਹੂੰ
ਕਿਉਂਕਿ ਇਹਦਾ ਸਪੋਰਟ ਦਾ ਕਾਰਨ ਕੀ ਹੋ ਜਾਂਦਾ ਵੀਰ ਜੀ, ਇੱਕ ਤਾਂ ਸਖਤਾਈ ਵੱਧ ਜਾਂਦੀ ਹੈ ਚੈਨਰ ਦੀ ਮੂਹਰੋਂ, ਨੰਬਰ ਦੋ ਦੇ ਉੱਤੇ ਵੀਰ ਜੀ ਇਹਦੀ ਜਿਹੜੀ ਆਹ ਗਈ ਇੱਥੋਂ ਕੁੱਬ ਆ ਗਿਆ, ਇਹਦੀ ਆਪਾਂ ਡਿਜ਼ਾਈਨਿੰਗ ਇਸ ਹਿਸਾਬ ਤੇ ਕੱਢੀ ਹੋਈ ਹੈ ਇਹਦੀ, ਮੰਨ ਕੇ ਚੱਲੋ ਵੀ ਇਹਦਾ ਟਾਇਰ ਦੀ ਗੁੱਡੀ ਨਹੀਂ ਟੁੱਟੂ, ਟਾਇਰ ਦੀ ਗੁੱਡੀ ਨਹੀਂ ਟੁੱਟੂ ਬਾਈ ਜੀ।
ਹੂੰ ਹੂੰ ਆਹ ਕੁੱਬ ਆ ਗਿਆ ਲਾਲਾ ਕੁਛ। ਹਾਂ, ਠੀਕ ਹੈ। ਕਿੰਨਾ ਚਿਰ ਮਰਜ਼ੀ ਟਰਾਲੀ ਪਾਈ ਫਿਰੋ, ਹਨਾ,
ਨਾਲ ਜਿੰਨਾ ਚਿਰ ਮਰਜ਼ੀ ਗਿਆਰਾਂ ਫੁੱਟ ਪਹੀ ਤੋਂ ਵੀਰ ਜੀ ਟਰਾਲੀ ਮੁੜੂਗੀ ਆਪਣੀ, ਗਿਆਰਾਂ ਫੁੱਟ ਪਹੀ ਤੋਂ ਮੁੜੂਗੀ, ਟਾਇਰ ਦੀ ਗੁੱਡੀ ਨਹੀਂ ਮੰਨ ਕੇ ਚੱਲੋ ਉਹ।
ਉੱਥੋਂ ਹੀ ਮੁੜੀ ਜਾਣੀ ਹੈ, ਹਨਾ? ਹੂੰ, ਤੇ ਫਿਰ ਬਬਲਿਆ ਕਿੰਨੇ ਗੇਜ ਲਾਤੀ ਚਾਦਰ ਇਹਦੀ?
ਚਾਦਰ ਬਾਈ ਜੀ ਸਾਈਡ ਇਹਦੀ ਦਸ ਗੇਜ ਹੈ, ਮਸ਼ੀਨੀ ਕੁੰਡੀਆਂ ਲਾਤੀਆਂ ਆਪਾਂ, ਆਹ ਲਾਟੂ ਵਗੈਰਾ, ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਕੀਤੀ ਹੈ ਬਾਈ ਜੀ ਸਾਰੀ ਐ।
ਅੱਛਾ। ਹੂੰ ਹੂੰ ਬਾਕੀ ਉੱਪਰ ਪੇਂਟ, ਹਨਾ, ਕਲਾਕਾਰੀ ਸੋਹਣੀ ਹੈ, ਹਨਾ?
ਹਾਂ ਹਾਂਜੀ ਹਾਂਜੀ ਬਾਈ ਜੀ।
ਹੂੰ, ਦਸ ਗੇਜ ਦੀ ਚਾਦਰ ਆ ਗਈ ਹੈ,
ਹਾਂ ਸਾਈਡ ਤੇ ਦਸ ਗੇਜ ਦੀ ਆ ਗਈ, ਥੱਲਾ ਬਾਈ ਜੀ ਆਪਣਾ ਬਿਨਾਂ ਜੋੜ ਵਾਲਾ ਅੱਠ ਗੇਜ ਦਾ ਆ ਗਿਆ, ਪੂਰਾ ਮਜ਼ਬੂਤ ਕਰਤਾ, ਹੈਵੀ ਚ ਕੰਮ ਕਰਤਾ ਬਾਈ ਜੀ।
ਪੂਰਾ ਮਜ਼ਬੂਤ ਕਰਤਾ ਕੰਮ, ਹਨਾ? ਹੂੰ,
ਤੇ ਸਟੀਲੀ ਹੱਬਾਂ ਚ ਬਾਈ ਜੀ ਹਿੱਸੇ ਕਰਤੇ, ਅੱਠ ਨੱਟੀ ਹੱਬ ਆ ਇਹ, ਛੇ ਸੌ ਤਿਰਾਸੀ ਨੰਬਰ ਵਾਇਰਿੰਗ ਪੈਂਦਾ ਬਾਈ ਜੀ ਇਹਨੂੰ,
ਅੱਛਾ, ਕੜੇ ਵਾਲੇ ਕਰਤੇ ਰਿੰਬ ਹੈ।
ਕੜੇ ਵਾਲੇ ਰਿੰਬਾ ਬਾਈ ਜੀ।
ਹੂੰ, ਤੇ ਇਹਦੀ ਲੈਂਥ ਕੀ ਹੈ ਬਬਲੇ?
ਇਹਦੀ ਬਾਈ ਜੀ ਗਿਆਰਾਂ ਛੇ ਸਵਾ ਦੋ।
ਗਿਆਰਾਂ ਛੇ ਸਵਾ ਦੋ।
ਹਾਂਜੀ
ਤੇ ਜੈਕ ਦਾ ਕੀ ਹਿਸਾਬ ਕਿਤਾਬ ਆ ਬੰਦਾ?
ਜੈਕ ਬਾਈ ਜੀ ਪੱਚੀ ਟਨ ਦਾ ਹੈ, ਵੱਡੇ ਜੈਕ ਲੱਗ ਗਿਆ ਬਾਈ ਜੀ ਸਾਰੇ।
ਪੱਚੀ ਟਨ ਦਾ। ਹੂੰ ਹੂੰ ਤੇ ਕੋਈ ਗਾਰੰਟੀ ਵਾਰੰਟੀ ਜੈਕ ਦੀ ਕੀ ਹੈ?
ਗਾਰੰਟੀ ਬਾਈ ਜੀ ਇੱਕ ਸਾਲ ਭਰ ਦੀ ਗਾਰੰਟੀ ਆਪਣੇ ਜੈਕ ਦੀ।
ਅੱਛਾ, ਤੇ ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਟਾਇਰ ਇਹ?
ਹਾਂਜੀ ਟਾਇਰ ਬਹੁਤ ਵਧੀਆ ਬਾਈ ਜੀ। ਹੁਣ ਆਪਾਂ ਟਾਇਰਾਂ ਦਾ ਸਿਸਟਮ ਹੋਰ ਕਰਤਾ, ਨਾਲ ਤਿੰਨ ਸਾਲ ਦੀ ਟਾਇਰ ਦੀ ਵੀ ਗਾਰੰਟੀ ਦੇਣ ਲੱਗ ਗਿਆ ਅੱਜ ਤੋਂ ਬਾਅਦ,
ਹੂੰ, ਅੱਜ ਤੋਂ ਬਾਅਦ ਨਾਲ ਤਿੰਨ ਸਾਲ ਦੀ ਟਾਇਰਾਂ ਦੀ ਗਾਰੰਟੀ।
ਟਾਇਰਾਂ ਦੀ ਗਾਰੰਟੀ ਵੀ ਦੇਣ ਲੱਗ ਗਿਆ।
ਵਾਹ ਵੀ ਵਾਹ ਬਬਲਿਆ, ਤੇ ਨਵਾਂ ਰੂਲ ਲਿਖਤਾ ਅਧਿਆਇ ਚ ਹੈ।
ਹਾਂ ਇਹ ਅੱਜ ਨਵਾਂ ਚੇਂਜ ਕੀਤਾ। ਹਾਂਜੀ ਹਾਂਜੀ ਤਿੰਨ ਸਾਲ ਟਾਇਰ ਸਾਡਾ ਚੱਲੂਗਾ।
ਅੱਛਾ, ਠੀਕ। ਅੱਛਾ, ਠੀਕ ਹੈ।
ਹਾਂਜੀ
ਤੇ ਆ ਗਿਆ ਡਾਲੇ ਵਾਲਾ ਸਿਸਟਮ ਹੈ।
ਹਾਂਜੀ ਹਾਂਜੀ ਡਾਲੇ ਵਾਲਾ ਆ ਗਿਆ, ਪਿੰਨ ਪੈਣ ਦਾ ਸਿਸਟਮ ਕਰਤਾ ਜੀ।
ਹਾਂ। ਹੂੰ, ਆਹ ਤਾਂ ਯਾਰ ਬਾਹਲਾ ਵਧੀਆ ਹੈ, ਐ ਤਾਂ ਨਹੀਂ ਪਿੱਛੇ ਝਾਕਣਾ ਡਾਲਾ ਖੋਲੀ ਹਨਾ।
ਨਾ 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 ਜੀ, ਆ ਦੇਖੋ ਤੇਲ ਵਾਲੀ ਚਾਦਰ ਆ ਗਈ, ਬਿਨਾਂ ਜੋੜ ਆ ਗਈ, ਟਾਟਾ ਦੇ ਵਿੱਚ ਆ ਗਈ ਸਾਰੀ।
ਤੇ ਚਾਦਰ ਕਿਹੜੀ ਤੇਲ ਵਾਲੀ ਨਹੀਂ ਆ ਗਈ? ਟਾਟਾ ਦੇ ਵਿੱਚ ਆ ਗਈ ਸਾਰੀ ਹੈ।
ਹਾਂ ਅੱਠ ਗੇਜ ਦੀ ਆ ਗਈ ਜੀ।
ਹੂੰ, ਤੇ ਬਬਲੇ ਦਾ ਵਜਨ ਕਿੰਨਾ ਹੋਣਾ ਟਰਾਲੀ ਦੇ ਵੀਰੇ?
ਬਾਜਨੇ ਦਾ ਬਾਈ ਜੀ ਸਾਢੇ ਸੋਲਾਂ ਤੇ ਸਤਾਰਾਂ ਦੇ ਪਾਰ ਹੁੰਦੀ ਆ,
ਸਣੇ ਟਾਇਰ ਹਿੱਸਾ ਕਿ ਕੱਲਾ ਖੋਖਾ?
ਜਿਵੇਂ ਖੜੀ ਆ ਬਾਈ ਜੀ। ਇਹਦਾ ਬਕਸਾ ਬਾਰਾਂ ਕੁ ਵੱਟ ਦਾ ਉਤਰੂ, ਵਿਸਾਖਾ ਆਪਦਾ ਹਿੱਸਾ ਟਾਇਰਾਂ ਲਾ ਕੇ ਤੋੜ ਲੈ ਤਾਂ ਵੀ ਕੋਈ ਟੈਨਸ਼ਨ ਨਹੀਂ।
ਅੱਛਾ, ਬਾਰਾਂ ਕੁਆਟਲ ਦਾ ਉਤਰੂਗਾ ਕਿ ਬਸ ਜਿਵੇਂ ਮਰਜ਼ੀ ਤੋਲੀ ਜਾਵੇ।
ਹਾਂਜੀ
ਠੀਕ ਹੈ। ਤੇ ਬਬਲੇ ਹੁਣ ਡਿਮਾਂਡ ਤੇ ਆ ਜਗੇ ਵੀਰੇ।
ਕਿਵੇਂ ਵੀਰ ਜੀ?
ਡਿਮਾਂਡ ਤੇ ਆ ਜਾਈਏ, ਕੀ ਕੁਛ ਕਰ ਰੱਖਿਆ ਇਹਦਾ?
ਡਿਮਾਂਡ ਇਹਦੀ ਬਾਈ ਜੀ ਹੈਗੀ ਆ ਇੱਕ ਲੱਖ ਤੇ ਅਠਵੰਜਾ ਹਜ਼ਾਰ। ਇਹ ਪੀਸ ਬਾਈ ਜੀ ਸੇਲ ਹੋ ਗਿਆ ਹੁਣ।
ਚਲੋ ਪਹਿਲਾਂ ਤਾਂ ਵਧਾਈਆਂ ਮੇਰੀ ਵੱਲੋਂ।
ਵਧਾਈਆਂ ਬਹੁਤ ਬਹੁਤ ਜੀ।
ਕਿੰਨੇ ਦਾ ਸੇਲ ਕਰਤਾ?
ਇਹ ਹੋਇਆ ਬਾਈ ਇੱਕ ਲੱਖ ਸਾਢੇ ਇਕਤਾਲੀ ਹਜ਼ਾਰ ਦਾ।
ਇੱਕ ਸਾਢੇ ਇਕਤਾਲੀ ਹਜ਼ਾਰ ਦਾ ਸੇਲ ਹੋ ਗਿਆ।
ਹਾਂ,
ਚਲੋ ਠੀਕ ਹੈ। ਬਾਕੀ ਮੰਨ ਲਓ ਜੇ ਇਹ ਤੁਹਾਨੂੰ ਟਰਾਲੀ ਸੋਹਣੀ ਲੱਗੀ ਤੇ ਬਾਈ ਦਾ ਆਪਣਾ ਨੰਬਰ ਛੱਡਾਂਗੇ ਤੇ ਕਾਲ ਕਰਕੇ ਹੂ ਬਹੂ ਜਮਾ ਬਬਲੇ ਤਿਆਰ ਹੋ ਜੂ ਇਹਦੀ ਜਮਾ ਕਾਪੀ।
ਜਮਾ ਪਈ ਆ ਜੀ ਇਹਦੀ ਭੈਣ ਜਮਾ
ਅੱਛਾ, ਇਹਦੀ ਛੋਟੀ ਭੈਣ ਆ ਗਈ, ਹਜੇ ਇਹ ਤਿਆਰ ਹੈ।
ਜਮਾ ਸੇਮ ਆ ਜੀ, ਕੱਲਾ ਕਲਰ ਦਾ ਫਰਕ ਹੈ।
ਕਲਰ ਦਾ ਫਰਕ, ਕਲਰ ਇਹਦਾ ਹੋਇਆ ਨਹੀਂ ਹਜੇ, ਕਹਿ ਜਾਂ ਮਰਜ਼ੀ ਕਰਾ ਲੇ।
ਹਾਂ ਜੀ ਹਾਂ, ਕਲਰ ਆਪਾਂ ਵੀਰ ਜੀ ਐ ਸਲੋਟ ਲਿਆਉਣੇ ਆ ਕਿ ਇੱਥੇ ਵੀਰਾਂ ਨੂੰ ਪਤਾ ਲੱਗ ਸਕੇ ਵੀ ਕਿਤੇ ਲੇਡ ਦਾ ਜਾਂ ਕੋਈ ਕਿਸੇ ਕੰਪਲੇਂਟ ਦਾ ਸਾਹਮਣੇ
ਅੱਛਾ, ਨਹੀਂ ਨਹੀਂ ਨਹੀਂ, ਉਹ ਠੀਕ ਹੈ, ਮੈਂ ਸਮਝ। ਕਈ ਵਾਰੀ ਪਤਾ ਕਿ ਐਂ ਟੁੱਚ ਲਾਤਾ, ਐਂ ਲਾਤਾ, ਐਂ ਲਾਤਾ, ਐਂ ਲਾਤਾ, ਐਂ ਲਾਤਾ, ਐਂ ਲਾਤਾ, ਹਨਾ।
ਹੈ, ਉਹ ਸਿਸਟਮ ਹੀ ਹੈਗਾ ਬਾਈ ਜੀ।
ਪੂਰੀ ਲੇੜ ਭਰੀ ਹੋਈ ਹੈ, ਪੂਰੀ ਲੇੜ ਭਰੀ ਹੈ, ਹਨਾ।
ਪੂਰੀ ਲੇਡ ਭਰੀ ਹੈ ਜੀ। ਹਾਂਜੀ ਹਾਂਜੀ
ਹਾਂ, ਨਹੀਂ ਉਹ ਹੁੰਦਾ ਇਹ ਸਿਸਟਮ, ਹਨਾ, ਵੀ ਕਿਤੇ ਕਿਤੇ ਟੁੱਚ ਜੇ ਮਾਰਦੇ ਉੱਤੇ ਕਲਰ ਹੋ ਗਿਆ, ਹਨਾ।
ਹਾਂਜੀ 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 ਹਾਂ ਹਾਂਜੀ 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 ਸਾਰਾ ਸੇਮ ਆ ਗਿਆ ਬਾਈ ਜੀ।
ਨਹੀਂ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਸਹੀ ਹੈ ਬਬਲੇ ਤੇਰਾ ਕੰਮ ਯਾਰ ਬਾਈ, ਹਨਾ। ਬਾਕੀ ਗਾਟਾ ਗੂਟਾ ਸੇਮ ਆ ਗਿਆ। ਅੱਛਾ, ਇਹਨਾਂ ਆ ਵੀ ਸੇਮ ਆ ਗਈ।
ਹਾਂਜੀ, ਇਹ ਵੀ ਸੇਮ ਆ ਗਈ ਜੀ, ਇਹ ਤਿੰਨੇ ਭੈਣਾਂ ਆ ਗਈਆਂ।
ਅੱਛਾ ਠੀਕ ਹੈ।
ਹਾਂਜੀ
ਤੇ ਉਸ ਤੋਂ ਬਾਅਦ ਉਹ ਅੱਗੇ ਚੱਲੀਏ ਜੇ ਹੁਣ ਆਪਾਂ।
ਹਾਂਜੀ, ਆ ਜੀ ਅੱਗੇ ਚੱਲ ਗਈ ਆਪਾਂ, ਇਹ ਤਿੰਨ ਸਰੀਆਂ ਦੇ ਵਿੱਚ ਆ ਗਈ ਬਾਈ ਜੀ,
ਹੂੰ
ਤਿੰਨ ਸਰੀਆਂ ਦੇ ਵਿੱਚ ਆ ਗਈ ਬਾਈ ਜੀ। ਇਹਨੂੰ ਤਿੰਨ ਸਰੀਆਂ ਦੀ ਸਪੋਰਟ ਦਿੱਤੀ, ਉਹਨੂੰ ਆਪਾਂ ਦੋ ਸਰੀਆਂ ਹੀ ਦਿੱਤੀ ਥੱਲੇ।
ਹੂੰ ਹੂੰ ਅੱਛਾ ਠੀਕ ਹੈ।
ਇਹਨੂੰ ਹਰਿਆਣਾ ਰਾਜਸਥਾਨ ਵਾਲਿਆ ਕੁੰਡੀ ਦਿੱਤੀ ਆਪਾਂ, ਮਸ਼ੀਨੀ ਕੁੰਡੀ ਬਾਈ ਜੀ, ਨਰਮੇ ਨਰਮੇ ਛਟੀਆਂ ਢੋਣ ਵਾਸਤੇ।
ਨਰਮੇ ਨਰਮੇ ਵਾਲਾ ਨਿਗਾਹ ਆ ਗਿਆ, ਹਨਾ।
ਹਾਂਜੀ,
ਹੂੰ, ਇਹਦਾ ਕੀ ਹਿਸਾਬ ਕਿਤਾਬ ਆ ਬਬਲੇ ਹੁਣ?
ਇਹਦਾ ਵੀ ਸੇਮ ਰੇਟ ਹੀ ਆ ਬਾਈ ਜੀ।
ਸੇਮ ਹੀ ਹੈ, ਸੇਮ ਸਾਈਜ਼ ਹੈ, ਹੈਂ।
ਹਾਂਜੀ ਹਾਂਜੀ, ਸੇਮ ਸਾਈਜ਼ ਹੈ ਜੀ, ਬਸ ਵੀਹ ਤੀਹ ਕਿਲੋ ਦਾ weight ਦਾ ਫਰਕ ਪਊਗਾ ਉਧਰ ਉਧਰ ਹੀ ਜੀ, ਬਾਹਲਾ ਨਹੀਂ ਫਰਕ ਪੈਂਦਾ ਸਾਰੀਆਂ ਟਰਾਲੀਆਂ 'ਚ।
ਬਸ ਕੱਲੇ ਕਲਰ ਦਾ ਤਾਂ ਥੋੜਾ ਮੋਟਾ ਡਿਜ਼ਾਈਨ ਦਾ ਫਰਕ ਆ ਗਿਆ। ਹੂੰ, ਅੱਛਾ, ਸਾਰੀਆਂ 'ਚ ਇਹੀ ਫਰਕ ਪਊਗਾ, ਹੈ।
ਹਾਂਜੀ ਹਾਂਜੀ
ਠੀਕ ਹੈ। ਤੇ ਬਬਲੇ ਜੇ ਮੈਨੂੰ ਇੱਕ ਗੱਲ ਦੱਸ, ਜੇ ਕਿਸੇ ਬੰਦੇ ਨੇ ਸਾਈ ਤੇ ਬਣਾਉਣੀ ਹੋਵੇ ਕਿੰਨੇ ਦਿਨਾਂ 'ਚ ਟਰਾਲੀ ਤਿਆਰ ਕਰ ਦੇਗਾ ਬਾਈ?
ਹਾਂਜੀ ਬਾਈ, ਚੌਥੇ ਦਿਨ ਟਰਾਲੀ ਪਾ ਕੇ ਲੈ ਜਾਣਾ,
ਅੱਛਾ, ਮਟੀਰੀਅਲ ਅਗਲੇ ਦੀ ਮਰਜ਼ੀ ਦਾ
ਜਿਹੇ ਜਾਂ ਕਹੂਗਾ ਜੀ ਉਹੋ ਜਿਹਾ ਲਵਾ ਦਾਂਗੇ, ਜਮਾ ਕੋਈ ਟੈਨਸ਼ਨ ਨਹੀਂ।
ਉਹੋ ਜਿਹਾ ਲਵਾ ਦਿਆਂਗੇ, ਹਨਾ। ਜੇ ਮੰਨ ਲਾ ਵੀ ਮੇਰੇ ਵਰਗਾ ਲਾ ਲਾ ਜਾਂ ਕੋਈ ਹੋਰ, ਚੱਲ ਆਪਣੀ ਤਾਂ ਜਾਣ ਪਛਾਣ ਹੈਗੀ ਹੈ ਯਾਰ, ਆਪਾਂ ਨੂੰ ਤਾਂ ਤੇਰੇ ਤੇ ਫੁੱਲ ਉਹ ਹੈ।
ਹਾਂਜੀ ਹਾਂਜੀ ਹਾਂਜੀ,
ਕੋਈ ਬੰਦਾ ਦੂਰੋਂ ਕਹਿੰਦੇ ਵੀ ਬਾਈ ਮੈਂ ਮਟੀਰੀਅਲ ਲੈ ਕੇ ਆਉਣਾ ਹੈ, ਤਿਆਰ ਕਰਵਾਉਣੀ ਹੈ,
ਮਟੀਰੀਅਲ ਬਾਈ ਜਿਹੇ ਜਿਹਾ ਵਾਲਾ ਕਹੂਗਾ ਉਹੋ ਜਿਹਾ ਹੀ ਆਪਣੇ ਕੋਲੇ ਆ।
ਉਹੋ ਜਿਹੀ ਹੈ।
ਹਾਂਜੀ,
ਠੀਕ ਹੈ। ਤੇ ਇਸ ਤੋਂ ਬਿਨਾਂ ਕੀ ਨਾਲ ਲੈਂਦੇ ਹੁੰਦੇ ਆ? ਟਰਾਲੀਆਂ ਘਰੇ ਕਿੰਨੀਆਂ ਖੜੀਆਂ?
ਘਰੇ ਹੈਗੇ ਆ ਬਾਈ ਜੀ ਪੰਜਾਹ ਕੁ ਪੀਸ
ਪੰਜਾਹ ਪੀਸ ਖੜੇ ਆ। ਤੇ ਅੱਗੇ ਝੋਨਾ ਆਇੰਦਾ ਕਿਰਾਏ ਕਰੂਏ ਵਾਲੀਆਂ ਵੇਲ ਵਾਲਾ ਜਮਾ।
ਜਮਾ ਜੀ।
ਅੱਛਾ, ਹੂੰ।
ਹਾਂਜੀ,
ਤੇ ਅੱਜ ਲੈ ਕੇ ਆਇਆ ਤੂੰ ਪੰਜ ਚਾਰ ਟਰਾਲੀਆਂ ਹੈ?
ਪੰਜ ਜੀ, ਪੰਜ।
ਪੰਜ ਪੰਜ ਟਰਾਲੀਆਂ, ਇੱਕ ਸੇਲ ਹੋ ਗਈ, ਇੱਕ ਤਾਂ ਤੇਰਾ ਚੱਲੀ ਵੀ ਜਾਂਦਾ ਸੌਦਾ ਹਜੇ, ਹਨਾ।
ਹਾਂਜੀ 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 ਹਾਂਜੀ, ਚੱਲੀਆਂ ਤੇ ਤੇਰੇ ਸਾਹਮਣੇ ਚੱਲੀਆਂ ਹਾਂ ਹਾਂਜੀ ਹਾਂਜੀ,
ਹਾਂ, ਚੱਲੀ ਜਾਂਦਾ, ਮੈਂ ਤਾਂ ਹੀ ਬੋਲਿਆ, ਹਨਾ। ਹੂੰ, ਤੇ ਫਿਰ ਵੇਚ ਦੇਂਗਾ ਅੱਜ, ਨੇੜੇ ਲਾ ਦੇਂਗਾ?
ਲਾ ਦਾਂਗੇ ਨੇੜੇ ਜੀ। ਇਹ ਤਾਂ ਹਜੇ ਅੱਜ ਮੰਡੂ ਵੀ ਪਹਿਲੀ ਦੂਜੀ ਆਏ ਆ।
ਅੱਛਾ, ਮੈਂ ਵੀ ਅੱਜ ਹੀ ਆਇਆ ਦੋ ਤਿੰਨ ਮੰਡੀਆਂ ਤੋਂ ਬਾਹਰ, ਮੈਂ ਵੀ ਤੈਨੂੰ ਯਾਦ ਕਰਦਾ, ਮੈਂ ਬਬਲਾ ਕਹੂੰ ਯਾਰ ਉਹ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ।
ਹਾਂਜੀ ਹਾਂਜੀ, ਹੋਰ ਜੀ। ਹਾਂ ਜੀ ਹਾਂ, ਆ ਵਿੱਚ ਟਰਾਲੀਆਂ ਦੇ ਆਪਾਂ ਦੂਜੇ ਹਿੱਸੇ ਦੇਣ ਲੱਗੇ ਡਬਲ ਟਾਇਰ ਵਾਲਾ।
ਹਾਂ ਦੱਸ ਦੇ। ਅੱਛਾ, ਇਹ ਮੰਨ ਲਾ ਵੀ ਆ ਲਾਓ ਤੇ ਆ ਸੱਚ ਆਈ ਡਬਲ ਚੜ ਜੂਗਾ।
ਹਾਂਜੀ ਹਾਂਜੀ,
ਹੂੰ, ਇਹਦੇ ਆ ਗਿਆ ਡਬਲ। ਇਹਦਾ ਫਿਰ ਕੋਈ ਰੇਟ ਦਾ ਫਰਕ ਹੈਗਾ ਬਬਲੇ?
ਰੇਟ ਦਾ ਇਹਦਾ ਮਾੜਾ ਮੋਟਾ ਜਿਹਾ ਫਰਕ ਹੁੰਦਾ ਜੀ ਪੰਜ ਹਜ਼ਾਰ ਦਾ।
ਅੱਛਾ ਠੀਕ ਹੈ।
ਹਾਂਜੀ,
ਤੇ ਇਸ ਤੋਂ ਬਿਨਾ ਤੇਰਾ ਫੋਨ ਨੰਬਰ, ਤੇਰਾ ਐਡਰੈਸ?
ਮੋਬਾਈਲ ਨੰਬਰ ਬਾਈ ਜੀ ਪਚੱਤਰ ਅੱਠ ਸੌ ਬਾਨਵੇਂ ਉਨਾਨਵੇਂ ਪੰਜ ਸੌ ਬਾਰਾਂ। ਇੱਕ ਨੰਬਰ ਹੈਗਾ ਆਪਣਾ ਅਠਾਸੀ ਚਾਰ ਛਿਹੱਤਰ ਅਠਾਸੀ ਪੰਜ ਸਤਾਹਠ ਜੀ।
ਹੂੰ, ਅੱਛਾ, ਪਿੰਡ ਤੇਰਾ?
ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਆਪਣੀ ਦੁਕਾਨ ਹੈ।
ਹੂੰ
ਜਦੋਂ ਮਰਜ਼ੀ ਆ ਜਾਣ, ਜਿੰਨੀਆਂ ਟਰਾਲੀਆਂ ਮਰਜ਼ੀ ਚਾਹੇ ਉਨੀਆਂ ਮਿਲ ਜਾਣਗੀਆਂ ਜੀ। ਹਰ ਬੁੱਧਵਾਰ ਆਪਾਂ ਭਾਰਤੀ ਪੈਟਰੋਲ ਪੰਪ ਦੇ ਸਾਹਮਣੇ ਹੁੰਨੇ ਆ ਜੀ।
ਹੂੰ ਹੂੰ ਲਓ ਵੀ ਦੋਸਤੋ, ਸਾਰਾ ਐਡਰੈਸ ਦੇਤਾ ਇਹਨੇ, ਪਿੰਡ ਦਾ ਵੀ ਆ ਗਿਆ, ਮੰਡੀ ਦਾ ਵੀ ਆ ਗਿਆ।
ਕਾਲ ਕਰ ਲੈਣ ਜਦੋਂ ਮਰਜ਼ੀ ਫੋਨ,
ਕਾਲ ਕਰ ਲਿਓ, ਕਾਲ ਕਰਕੇ ਟਰਾਲੀ ਤੁਸੀਂ ਚਾਹੇ ਬਣੀ ਬਣਾਈ ਲੈਣੀ ਹੈ, ਚਾਹੇ ਸਾਈ ਤੇ ਬਣਾਉਣੀ ਹੈ, ਦੋ ਚਾਰ ਦਿਨਾਂ 'ਚ ਟਰਾਲੀ ਤੁਹਾਡੇ ਹੱਥਾਂ 'ਚ ਹੋਊਗੀ, ਹਨਾ।
ਜਿਹੇ ਜੀ ਮਰਜ਼ੀ ਜੀ।
ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਦੋਸਤੋ।